ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜਿਹੜੇ ਕਹਿੰਦੇ ਹਨ ਅਸੀਂ ਪਾਠ ਬਹੁਤ ਹੀ ਜਲਦੀ ਕਰ ਲੈਂਦੇ ਹਾਂ, ਪਰ ਸਾਨੂੰ ਉਸ ਦਾ ਫਾਇਦਾ ਕਿਉਂ ਨਹੀਂ ਹੁੰਦਾ? ਸਾਡਾ ਮਨ ਫਿਰ ਵੀ ਗੁਰਬਾਣੀ ਦੇ ਨਾਲ ਜੁੜਦਾ ਨਹੀਂ, ਬਸ ਅਸੀਂ ਜਲਦੀ ਜਲਦੀ ਸਾਰਾ ਹੀ ਪਾਠ ਕਰ ਲੈਂਦੇ ਹਾਂ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡਾ ਮਨ ਵੀ ਪਰਮਾਤਮਾ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਜਾਵੇ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਤਰਨ ਤਾਰਨ ਸਾਹਿਬ ਬਿਰਾਜਮਾਨ ਸਨ। ਉੱਥੇ ਇੱਕ ਜਵਾਹਰ ਸਿੰਘ ਨਾਮ ਦੇ ਪ੍ਰੇਮੀ ਨੇ ਬਾਬਾ ਨੰਦ ਸਿੰਘ ਜੀ ਦੇ ਕੋਲ ਬੇਨਤੀ ਕੀਤੀ ਕਿ ਜਦੋਂ ਮੈਂ ਬਾਣੀ ਪੜ੍ਹਦਾ ਹਾਂ ਤਾਂ ਮੇਰਾ ਮਨ ਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ। ਬਾਬਾ ਜੀ ਨੇ ਬਚਨ ਕੀਤਾ, ਤੂੰ ਆਪਣਾ ਮਨ ਗੁਰੂ ਸਾਹਿਬ ਨੂੰ ਵੇਚ ਦੇਣਾ ਸੀ, ਫਿਰ ਤੇਰਾ ਮਨ ਬਾਣੀ ਪੜ੍ਹਨ ਵਿੱਚ ਲੱਗਣਾ ਸੀ। ਉਸ ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਨੇ ਫਰਮਾਇਆ, ਗੁਰਮੁਖਾ, ਤੇਰਾ ਫਿਰ ਵੀ ਮਨ ਗੁਰਬਾਣੀ ਦੇ ਵਿੱਚ ਨਹੀਂ ਲੱਗਦਾ? ਤਾਂ ਉਸ ਪ੍ਰੇਮੀ ਨੇ ਕਿਹਾ, ਜੀ ਮੇਰਾ ਮਨ ਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ। ਬਾਬਾ ਜੀ ਨੇ ਪ੍ਰੇਮੀ ਨੂੰ ਪੁੱਛਿਆ, ਗੁਰਮੁਖਾ, ਤੂੰ ਕਿਸੇ ਮਹਾਂਪੁਰਖ ਦੀ ਸੰਗਤ ਕਰਦਾ ਹੈ? ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਕੋਈ ਵੀ ਸੰਤਾਂ ਮਹਾਂਪੁਰਖਾਂ ਨੂੰ ਨਹੀਂ ਮੰਨਦਾ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਫਿਰ ਅਸੀਂ ਕੀ ਹਾਂ? ਅਸੀਂ ਤਾਂ ਵੀ ਸੰਤ ਮਹਾਂਪੁਰਖ ਹੀ ਹਾਂ। ਜੇਕਰ ਅਸੀਂ ਤੈਨੂੰ ਕੋਈ ਉਪਾਅ ਦੱਸਿਆ ਤਾਂ ਤੂੰ ਸਾਡੀ ਗੱਲ ਵੀ ਨਹੀਂ ਮੰਨਣੀ, ਅਸੀਂ ਕੁਝ ਨਹੀਂ ਕਰ ਸਕਦੇ। ਪ੍ਰੇਮੀ ਨੇ ਕਿਹਾ, ਜੀ ਮੈਨੂੰ ਕਈ ਬੰਦਿਆਂ ਨੇ ਤੁਹਾਡੀ ਦੱਸ ਪਾਈ ਹੈ ਕਿ ਕਲੇਰਾਂ ਵਾਲੇ ਬਾਬਾ ਜੀ ਹਰੇਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ। ਬਾਬਾ ਜੀ ਨੇ ਬਚਨ ਕੀਤਾ, ਜੇ ਤੈਨੂੰ ਕਿਸੇ ਨੇ ਦੱਸ ਪਾਈ ਹੈ ਤਾਂ ਤੂੰ sukhmani sahib ਜੀ ਦਾ ਪਾਠ ਬਹੁਤ ਹੀ ਟਿਕਾ ਤੇ ਸਹਿਜ ਨਾਲ ਕਰਿਆ ਕਰ। ਪ੍ਰੇਮੀ ਨੇ ਕਿਹਾ, ਜੀ ਮੈਂ sukhmani sahib ਜੀ ਦਾ ਪਾਠ ਤਾਂ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਤੂੰ ਝੂਠ ਬੋਲ ਰਿਹਾ ਹੈ, ਤੂੰ ਤਾਂ sukhmani sahib ਜੀ ਦੇ ਪਾਠ ਦੇ ਨੇੜੇ ਤੇੜੇ ਵੀ ਨਹੀਂ ਲੰਘਿਆ। ਪ੍ਰੇਮੀ ਨੇ ਕਿਹਾ, ਜੀ ਜਦੋਂ ਮੈਂ ਅੰਮ੍ਰਿਤ ਛਕਿਆ ਹੈ ਉਦੋਂ ਤੋਂ ਹੀ ਮੈਂ ਕਦੇ ਝੂਠ ਵੀ ਨਹੀਂ ਬੋਲਿਆ ਤੇ ਮੈਂ sukhmani sahib ਜੀ ਦਾ ਪਾਠ ਵੀ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਤੂੰ ਫਿਰ ਝੂਠ ਬੋਲ ਰਿਹਾ ਹੈ, ਤੂੰ ਬਹੁਤ ਹੀ ਚਲਾਕ ਹੈ। ਜਦੋਂ ਬੰਦਾ ਝੂਠ ਬੋਲਦਾ ਹੈ ਤਾਂ ਬੰਦਾ ਕਦੇ ਕਹਿੰਦਾ ਹੈ ਕਿ ਮੈਂ ਝੂਠ ਬੋਲਦਾ ਹਾਂ? ਜਿਹੜਾ ਬੰਦਾ ਝੂਠ ਬੋਲਦਾ ਹੈ ਉਹ ਕਦੇ ਸੱਚ ਹੀ ਨਹੀਂ ਬੋਲ ਸਕਦਾ। ਬਾਬਾ ਜੀ ਨੇ ਬਚਨ ਕੀਤਾ, ਅਸੀਂ ਤਾਂ ਅਨਪੜ੍ਹ ਹਾਂ। ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੇ। ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਤਾਂ sukhmani sahib ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਬਚਨ ਕੀਤਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾ ਕੀ ਸ਼ਰਨੀ ਪਰੇ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਸ਼ੋਰੇ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਵੀ sukhmani sahib ਜੀ ਦੇ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਫਿਰ ਬਚਨ ਕੀਤਾ, ਸੰਤ ਕੀ ਮਹਿਮਾ ਸੰਤ ਰਿੱਧ ਬਸੇ, ਸੰਤ ਪ੍ਰਤਾਪ ਦੁਰਤ ਸਭ ਨਸੇ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਫਿਰ ਕਿਹਾ, ਜੀ ਇਹ ਪੰਕਤੀਆਂ sukhmani sahib ਜੀ ਦੇ ਵਿੱਚ ਲਿਖੀਆਂ ਹਨ। ਬਾਬਾ ਜੀ ਨੇ ਫਿਰ ਬਚਨ ਕੀਤਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਵੀ sukhmani sahib ਦੇ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਫਿਰ ਬਚਨ ਕੀਤਾ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉਪਰ ਜਾਈਐ ਕੁਰਬਾਨ। ਸਾਧ ਸੇਵਾ ਵਡਭਾਗੀ ਪਾਈਏ। ਬਾਬਾ ਜੀ ਨੇ ਫਿਰ ਪੁੱਛਿਆ, ਗੁਰਮੁਖਾ ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਵੀ sukhmani sahib ਜੀ ਦੇ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਬਚਨ ਕੀਤਾ, ਤੂੰ sukhmani sahib ਜੀ ਦਾ ਪਾਠ ਕਰਦਾ ਹੈ ਜਾਂ ਤੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੇ ਪੈਰ ਧਰ ਧਰ ਕੇ ਅੱਗੇ ਲੰਘਦਾ ਹੈ? ਬਾਬਾ ਜੀ ਨੇ ਬਚਨ ਕੀਤਾ, sukhmani sahib ਤਾਂ ਚੰਗੇ ਮਹਾਂਪੁਰਖਾਂ ਦੇ ਨਾਲ ਜੋੜਦਾ ਹੈ ਅਤੇ ਚੰਗੇ ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੋੜਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਦੇ ਨਾਲ ਜੋੜਦੇ ਹਨ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ sukhmani sahib ਤਾਂ ਮਹਾਂਪੁਰਖਾਂ ਨਾਲ ਜੋੜਦੀ ਹੈ। ਗੁਰੂ ਸਾਹਿਬਾਂ ਨੇ sukhmani sahib ਜੀ ਦੀ ਬਾਣੀ ਵਿੱਚ ਫਰਮਾਇਆ ਹੈ, ਦੂਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਤਾਕੇ ਕਰਮ। ਸਭ ਤੇ ਊਚ ਤਾਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਇਹ ਸਾਰੇ ਬਚਨ ਸੁਣ ਕੇ ਉਹ ਪ੍ਰੇਮੀ ਬਾਬਾ ਜੀ ਦੇ ਅੱਗੇ ਲੰਮੇ ਹੀ ਪੈ ਗਿਆ। ਪ੍ਰੇਮੀ ਨੇ ਕਿਹਾ, ਜਿਵੇਂ ਤੁਸੀਂ ਅੱਜ ਮੇਰੇ ਦਸਵੇਂ ਦੁਆਰ ਨੂੰ ਚਾਬੀ ਲਗਾਈ ਹੈ, ਮੈਂ sukhmani sahib ਜੀ ਦਾ ਪਾਠ ਕਰਦਾ ਤਾਂ ਸੀ, ਪਰ ਜਿਵੇਂ ਤੁਸੀਂ ਅੱਜ ਮੈਨੂੰ ਦੱਸਿਆ ਹੈ, ਮੈਂ ਪਾਠ ਉਸ ਤਰ੍ਹਾਂ ਨਹੀਂ ਸੀ ਕਰਦਾ। ਪ੍ਰੇਮੀ ਨੇ ਬਾਬਾ ਜੀ ਨੂੰ ਲੰਮਾ ਪੈ ਕੇ ਮੱਥਾ ਟੇਕਿਆ ਅਤੇ ਉਹ ਪ੍ਰੇਮੀ ਉੱਥੋਂ ਚਲਿਆ ਗਿਆ। ਕੁਝ ਸਮੇਂ ਬਾਅਦ ਉਹੀ ਪ੍ਰੇਮੀ ਨਾਨਕਸਰ ਬਾਬਾ ਜੀ ਦੇ ਕੋਲ ਆਇਆ। ਉਸ ਪ੍ਰੇਮੀ ਨੇ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਸੁਣਾ ਗੁਰਮੁਖਾ, ਹੁਣ ਤੇਰਾ ਗੁਰਬਾਣੀ ਪੜ੍ਹਨ ਵਿੱਚ ਮਨ ਲੱਗਦਾ ਹੈ ਕਿ ਨਹੀਂ? ਪ੍ਰੇਮੀ ਨੇ ਕਿਹਾ, ਜੀ ਮੈਨੂੰ ਪਾਠ ਕਰਦੇ ਹੋਏ ਹੁਣ ਬਹੁਤ ਜ਼ਿਆਦਾ ਆਨੰਦ ਆਉਂਦਾ ਹੈ। ਮੈਂ ਪਾਠ ਤਾਂ ਪਹਿਲਾਂ ਵੀ ਕਰਦਾ ਸੀ, ਪਰ ਮੈਂ ਪਹਿਲਾਂ ਪੌਣੇ ਘੰਟੇ ਵਿੱਚ ਦੋ sukhmani sahib ਜੀ ਦੇ ਪਾਠ ਕਰ ਲੈਂਦਾ ਸੀ, ਪਰ ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ, ਉਸ ਵਿਧੀ ਨਾਲ ਹੁਣ sukhmani sahib ਜੀ ਦੀਆਂ ਓਨੇ ਹੀ ਸਮੇਂ ਵਿੱਚ ਸਿਰਫ ਦੋ ਹੀ ਅਸ਼ਟਪਦੀਆਂ ਹੁੰਦੀਆਂ ਹਨ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਹੈ। ਆਪ ਜੀ ਨੇ ਮੇਰੇ ਉੱਪਰ ਬਹੁਤ ਹੀ ਮਿਹਰ ਕੀਤੀ ਹੈ।
ਮੇਰੇ ਮਨ ਵਿੱਚ ਬਹੁਤ ਵੱਡਾ ਭੁਲੇਖਾ ਸੀ ਕਿ ਸੰਤਾਂ ਮਹਾਂਪੁਰਖਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਗੁਰਬਾਣੀ ਪੜ੍ਹਨ ਤੇ ਮਨ ਇਸ ਲਈ ਨਹੀਂ ਲੱਗਦਾ ਕਿਉਂਕਿ ਬਾਣੀ ਦੇ ਵਿੱਚ ਜੋ ਗੁਰੂ ਸਾਹਿਬਾਂ ਨੇ ਹੁਕਮ ਕੀਤਾ ਹੈ, ਅਸੀਂ ਉਸ ਹੁਕਮ ਤੇ ਕਦੇ ਚੱਲਦੇ ਹੀ ਨਹੀਂ। ਅਸੀਂ ਉਸ ਬਾਣੀ ਨੂੰ ਪੜ੍ਹ ਕੇ ਉਸ ਦੇ ਅਰਥਾਂ ਨੂੰ ਨਹੀਂ ਸਮਝਦੇ ਕਿ ਬਾਣੀ ਸਾਨੂੰ ਕੀ ਕਹਿ ਰਹੀ ਹੈ। ਅਸੀਂ ਬਾਣੀ ਨੂੰ ਬਹੁਤ ਤੇਜ਼ੀ ਨਾਲ ਪੜ੍ਹਦੇ ਹਾਂ, ਇਸ ਲਈ ਬਾਣੀ ਦੀ ਸਮਝ ਨਹੀਂ ਆਉਂਦੀ, ਜਿਸ ਕਰਕੇ ਬਾਣੀ ਦਾ ਰਸ ਹੀ ਨਹੀਂ ਆਉਂਦਾ। ਅਤੇ ਬਾਣੀ ਪੜ੍ਹਦੇ ਸਮੇਂ ਬਾਣੀ ਵਿੱਚ ਸਾਡਾ ਮਨ ਕੀ ਲੱਗੇਗਾ, ਕਿਉਂਕਿ ਜਿਸ ਚੀਜ਼ ਦੀ ਬੰਦੇ ਨੂੰ ਸਮਝ ਨਹੀਂ ਆਉਂਦੀ, ਉਹ ਕੰਮ ਕਰਨ ਵਿੱਚ ਬੰਦੇ ਦਾ ਮਨ ਕਦੇ ਵੀ ਨਹੀਂ ਲੱਗਦਾ। ਇਸ ਲਈ ਬਾਣੀ ਨੂੰ ਕੱਲਾ-ਕੱਲਾ ਅੱਖਰ ਪੜ੍ਹਨਾ ਚਾਹੀਦਾ ਹੈ, ਉਸ ਦੇ ਅਰਥਾਂ ਨੂੰ ਸਮਝ ਕੇ ਪੜ੍ਹਨਾ ਚਾਹੀਦਾ ਹੈ ਅਤੇ ਉਸ ਵਿੱਚ ਦੱਸੇ ਹੋਏ ਅਰਥਾਂ ਤੇ ਅਮਲ ਵੀ ਕਰਨਾ ਚਾਹੀਦਾ ਹੈ, ਤਾਂ ਹੀ ਪਾਠ ਕੀਤਾ ਹੋਇਆ ਸਫਲਾ ਹੋ ਸਕਦਾ ਹੈ। ਬਾਬਾ ਜੀ ਨੇ ਇਸ ਤਰ੍ਹਾਂ ਉਸ ਗੁਰਮੁਖ ਨੂੰ ਸੁਮੱਤ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।